ਕਾਨਫਰੰਸ ਕੀਤੀ ਜਾ ਰਹੀ, ਕੀ ਮਾਮਲਾ ਜੀ ਸਾਰਾ?
ਇਹ ਜੀ ਅਹ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਸੇ ਲੜੀ ਤਹਿਤ ਸਾਡੇ ਵੱਲੋਂ ਅਹ, ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੀ ਰੋਕਥਾਮ ਲਈ ਤੇ ਨਸ਼ਿਆਂ ਤਸਕਰਾਂ ਨੂੰ ਜਿਹੜਾ ਵਾ ਕਾਬੂ ਕਰਨ ਲਈ ਜਿਹੜੇ ਵਿਸ਼ੇਸ਼ ਉਪਰਾਲੇ ਜਿਹੜੇ ਚਲਾਏ ਜਾ ਰਹੇ ਆ, ਸਾਡੇ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰਕੇ ਇਲਾਕੇ ਵਿੱਚ ਨਾਕਾਬੰਦੀ ਤੇ ਗਸ਼ਤ ਲਈ ਭੇਜੀਆਂ ਜਾਂਦੀਆਂ ਤੇ ਤਾਂ ਜੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਸਕੀਏ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਸਕੀਏ। ਇਸੇ ਲੜੀ ਦੇ ਤਹਿਤ ਸਾਡੇ ਵੱਲੋਂ ਕੱਲ ਸੈਣੀ ਚੌਂਕ ਦੇ ਨਜ਼ਦੀਕ ਇੱਕ ਨੌਜਵਾਨ ਨੂੰ ਕਾਬੂ ਕਰਕੇ ਉਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਤੇ ਨੌਂ ਸੌ ਅੱਸੀ ਰੁਪਏ ਜਿਹੜੀ ਡਰੱਗ ਮਨੀ ਬਰਾਮਦ ਕਰਕੇ ਮੁਕੱਦਮਾ ਨੰਬਰ ਇੱਕ ਸੌ ਬਤਾਲੀ ਇੱਕੀ ਬੀ ਸਤਾਈ ਇਕਾਹਠ ਪਚਾਸੀ ਤਹਿਤ ਜਿਹੜਾ ਥਾਣਾ ਸਦਰ ਅੰਮ੍ਰਿਤਸਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਹੈ। ਤੇ ਇਹ ਪੁੱਛ ਪੜਤਾਲ 'ਚ ਤੇ ਜੋ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨੌਜਵਾਨ ਸਵਿਗੀ ਕੰਪਨੀ ਦਾ ਡਿਲੀਵਰੀ ਬॉय ਬਣ ਕੇ ਉਸ ਉਸ ਕੰਮ ਦੀ ਆੜ ਦੇ ਵਿੱਚ ਇਹ ਹੈਰੋਇਨ ਜਿਹੜੀ ਆ ਵੇਚਣ ਦਾ ਧੰਦਾ ਕਰਦਾ ਸੀ।
ਕਿੱਧਰੋਂ ਆ ਰਿਹਾ ਸੀ ਇਹ?
ਤੇ ਇਹ ਸੈਣੀ ਚੌਕ ਦੀ ਤਰਫ ਤੋਂ ਆ ਰਿਹਾ ਸੀਗਾ ਤੇ ਨਾਕਾਬੰਦੀ ਦੌਰਾਨ ਜਿਹੜਾ ਇਹਨੂੰ ਕਾਬੂ ਕਰਕੇ ਇਹਦੇ ਕੋਲੋਂ ਰਿਕਵਰੀ ਕੀਤੀ ਗਈ ਹੈ। ਤੇ ਇਸ ਦੀ ਪਛਾਣ ਜਨਮੀਤ ਸਿੰਘ ਹੈ ਜੀ, ਇਹ ਮਜੀਠਾ ਰੋਡ ਦਾ ਹੀ ਰਹਿਣ ਵਾਲਾ ਤੇ ਬਾਕੀ ਇਹਦੇ ਕੋਲ ਪੁੱਛਗਿੱਛ ਚੱਲ ਰਹੀ ਹੈ। ਤੇ
ਪਤਾ ਕਿੰਨੇ ਦੇਰ ਤੋਂ ਕੰਮ ਕਰ ਰਿਹਾ ਸੀ?
ਇਹਦੇ ਬਾਰੇ ਜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ, ਪ੍ਰਾਇਮਰੀ ਸਟੇਜ ਤੇ ਇਨਵੈਸਟੀਗੇਸ਼ਨ ਆ। ਇਹਦੇ ਬਾਰੇ ਡੂੰਘਾਈ ਨਾਲ ਇਹਦੇ ਕੋਲੋਂ ਪੁੱਛਗਿੱਛ ਕਰਕੇ ਤੇ ਰਿਮਾਂਡ ਲੈ ਕੇ ਇਹਦੇ ਬੈਕਵਰਡ ਲਿੰਕਾਂ ਤੇ ਕੰਮ ਕੀਤਾ ਜਾਵੇਗਾ ਤੇ ਇਹ ਕਿੱਥੋਂ ਲੈ ਕੇ ਆਉਂਦਾ ਹੈਰੋਇਨ, ਉਹਦੇ ਬਾਰੇ ਵੀ ਹੋਰ ਜਿਹੜੇ ਆ ਲੇਟਰ ਔਨ ਖੁਲਾਸੇ ਕੀਤੇ ਜਾਣਗੇ ਤੇ ਵੱਧ ਤੋਂ ਵੱਧ ਰਿਕਵਰੀ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਤੇ ਇ- ਇਸ ਨੈਟਵਰਕ ਵਿੱਚ ਜੁੜੇ ਹੋਰ ਜਿਹੜੇ ਅਹ, ਮਾੜੇ ਅਨਸਰਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਊਗਾ ਜੀ।
ਇਹ ਦੇਣ ਜਾ ਰਿਹਾ ਸੀ ਕਿਸੇ ਨੂੰ?
ਇਹ ਬਿਲਕੁਲ ਜੀ, ਇਹ ਆਪਣਾ ਰਿਕਵਰੀ ਹੋਈ ਹੈ, ਆਪਣਾ ਬਸ ਸਪਲਾਈ ਕਰਦਾ ਜੀ ਇਹ ਤੇ ਮੁੱਢਲੀ ਪੁੱਛਗਿੱਛ 'ਚ ਇਹੀ ਗੱਲ ਸਾਹਮਣੇ ਆਈ ਆ ਤੇ ਬਾਕੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੱਥੇ ਕਿੱਥੇ ਵੇਚਦਾ ਵਾ, ਉਹਦੇ ਉਹਦੇ ਬਾਰੇ ਵੀ ਜਿਹੜਾ ਜਲਦੀ ਅਹ, ਆਪਣਾ ਤਫਤੀਸ਼ ਦੌਰਾਨ ਜਿਹੜਾ ਵਾ ਅਹ, ਕੀਤਾ ਜਾਵੇਗਾ ਸਾਰਾ ਵਰਕਆਊਟ ਜੀ।
ਇਹਦੀ ਆੜ ਦੇ ਵਿੱਚ ਹੀ ਜਿਹੜਾ ਕੰਮ ਕਰਦਾ ਸੀ, ਕਿਸ ਤਰ੍ਹਾਂ ਜਿਹੜਾ ਸ਼- ਤੁਹਾਨੂੰ ਸ਼ੱਕ ਪਿਆ ਜੀ ਇਹ ਤੇ?
ਇਹ ਜੀ ਆਪਣਾ ਜਿਵੇਂ ਨਾਕੇ ਦੇ ਕੋਲ ਆਇਆ ਸੀਗਾ ਤੇ ਨਾਕੇ ਤੋਂ ਕੁਝ ਦੂਰੀ ਤੇ ਇਹ ਆਪਣੀ ਟੀ-ਸ਼ਰਟ ਦੀ ਜੇਬ ਚੋਂ ਕੱਢ ਕੇ ਸੁੱਟਣ ਲੱਗਾ ਸੀ ਤੇ ਇਹਨੂੰ ਜਿਹੜਾ ਵਾ ਸਾਡੀ ਪੁਲਿਸ ਪਾਰਟੀ ਨੇ ਫੁਰਤੀ ਦੇ ਨਾਲ ਜਿਹੜਾ ਕਾਬੂ ਕੀਤਾ ਤੇ ਇਹਦੇ ਕੋਲ ਰਿਕਵਰੀ ਕਰਕੇ ਕੇਸ ਰਜਿਸਟਰ ਕੀਤਾ ਜੀ ਇਹਦੇ ਖਿਲਾਫ।
ਮੁਸ਼ਕਿਲ ਦੌਰਾਨ ਹੋਰ ਕੀ ਇਹਦੇ ਕੋਲ?
ਅਹ ਬਿਲਕੁਲ ਜੀ, ਬਸ ਚੱਲ ਰਹੀ ਹੈ ਜੀ ਇਨਵੈਸਟੀਗੇਸ਼ਨ, ਜੋ ਵੀ ਕ- ਆਪਣਾ ਪ੍ਰੋਗਰੈਸ ਹੋਏਗੀ ਉਹ ਤੁਹਾਨੂੰ ਲੇਟਰ ਔਨ ਜਿਹੜਾ ਸੂਚਿਤ ਕੀਤਾ ਜਾਵੇਗਾ।
ਤੇ ਕਾਹਤੇ ਸੀ ਸਾਰੇ?
ਇਹ ਮੋਟਰਸਾਈਕਲ ਤੇ ਸੀਗਾ ਜੀ, ਮੋਟਰਸਾਈਕਲ ਤੇ।
ਗੱਡੀ ਕੋਈ?
ਡ- ਇਹਦੀ ਹੈਗੀ ਜੀ ਅਹ ਪੈਂਤੀ ਕੁ ਸਾਲ ਦੇ ਕਰੀਬ ਹੈ ਜੀ ਇਹ।
ਕਿੰਨੀ ਕੁ ਉਮਰ ਜੀ ਹੈ?
ਠੀਕ ਹੈ।